ਭਾਰਤ ਅਤੇ ਪਾਕਿਸਤਾਨ ਦੀ ਜੰਗ ਦਰਮਿਆਨ ਕੀ ਸਾਬਕਾ ਕ੍ਰਿਕਟਰ MS ਧੋਨੀ ਨੂੰ ਸਰਹੱਦ ਉੱਤੇ ਭੇਜਿਆ ਜਾਵੇਗਾ? ਤੁਹਾਨੂੰ ਦੱਸ ਦਈਏ, MS ਧੋਨੀ ਜੋ ਕਿ ਇਸ ਸਮੇਂ ਭਾਰਤੀ ਅਰਧ ਸੈਨਿਕ ਫੌਜ ਦੇ ਵਿੱਚ ਲੈਫਟੀਨੈਂਟ ਕਰਨਲ ਨੇ, ਰੱਖਿਆ ਮੰਤਰੀ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ ਹੈ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਪੂਰੀ ਖਬਰ ਦੱਸਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਭਾਰਤ ਅਤੇ ਪਾਕਿਸਤਾਨ ਦੀ ਜੰਗ ਦਰਮਿਆਨ ਰੱਖਿਆ ਮੰਤਰੀ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ ਹੈ। ਪਾਕਿਸਤਾਨ ਦੇ ਤੇਜ਼ ਹਮਲਿਆਂ ਮਗਰੋਂ ਭਾਰਤ ਵੱਡੀ ਪਲਾਨਿੰਗ ਕਰ ਰਿਹਾ ਹੈ। ਇਸੇ ਵਿਚਾਲੇ ਭਾਰਤੀ ਮੰਤਰਾਲੇ ਨੇ ਰੈਗੂਲਰ ਫੌਜ ਦੀ ਸਹਾਇਤਾ ਲਈ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਸ ਨੋਟੀਫਿਕੇਸ਼ਨ ਦੇ ਅਨੁਸਾਰ ਹੁਣ ਰੈਗੂਲਰ ਆਰਮੀ ਆਪਣੀ ਸਹਾਇਤਾ ਲਈ ਟੈਰੀਟੋਰੀਅਲ ਆਰਮੀ ਨੂੰ ਬੁਲਾ ਸਕਦੀ ਹੈ। ਅਜਿਹੀ ਸਥਿਤੀ ਦੇ ਵਿੱਚ ਕ੍ਰਿਕਟ ਪ੍ਰਸ਼ੰਸਕਾਂ ਦੇ ਮਨ ਦੇ ਵਿੱਚ ਇੱਕ ਸਵਾਲ ਉੱਠਦਾ ਹੈ ਕਿ ਜੇਕਰ ਜੰਗ ਹੁੰਦੀ ਹੈ ਤਾਂ ਕੀ MS ਧੋਨੀ, ਜੋ ਕਿ ਟੈਰੀਟੋਰੀਅਲ ਆਰਮੀ ਦੇ ਵਿੱਚ ਲੈਫਟੀਨੈਂਟ ਕਰਨਲ ਹਨ, ਵੀ ਜੰਗ ਦੇ ਵਿੱਚ ਜਾਣਗੇ? ਹੁਣ ਜਿਵੇਂ ਹੀ ਰੱਖਿਆ ਮੰਤਰਾਲੇ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਫੌਜ ਮੁਖੀ ਨੂੰ ਆਪਣੇ ਵਿਵੇਕ ਅਨੁਸਾਰ ਸਹਾਇਤਾ ਲਈ ਖੇਤਰੀ ਫੌਜ ਨੂੰ ਫੌਜੀ ਕਾਰਵਾਈ ਦੇ ਵਿੱਚ ਸ਼ਾਮਲ ਕਰਨ ਦਾ ਅਧਿਕਾਰ ਹੋਵੇਗਾ। ਇਸ ਦੇ ਨਾਲ ਹੀ ਭਾਰਤੀ ਟੀਮ ਦੇ ਸਾਬਕਾ ਕਪਤਾਨ MS ਧੋਨੀ ਟੈਰੀਟੋਰੀਅਲ ਆਰਮੀ ਦੇ ਵਿੱਚ ਲੈਫਟੀਨੈਂਟ ਕਰਨਲ ਹਨ। ਇਸ ਦਾ ਮਤਲਬ ਇਹ ਹੈ ਕਿ ਜੇਕਰ ਪਾਕਿਸਤਾਨ ਦੇ ਵਿਰੁੱਧ ਜੰਗ ਹੋਰ ਭਖਦੀ ਹੈ ਤਾਂ MS ਧੋਨੀ ਨੂੰ ਵੀ ਤਿਆਰ ਰਹਿਣਾ ਪਵੇਗਾ। ਆਖਰਕਾਰ ਟੈਰੀਟੋਰੀਅਲ ਆਰਮੀ ਹੁੰਦੀ ਕੀ ਹੈ? ਟੈਰੀਟੋਰੀਅਲ ਆਰਮੀ ਇੱਕ ਰਿਜ਼ਰਵ ਫੋਰਸ ਹੈ। ਇਹ ਸਿੱਧੇ ਤੌਰ ਉੱਤੇ ਮੋਰਚੇ ਦੇ ਵਿੱਚ ਨਹੀਂ ਜਾਂਦੀ, ਪਰ ਜਦੋਂ ਯੁੱਧ ਦਾ ਸਮਾਂ ਆਉਂਦਾ ਤਾਂ ਇਸ ਨੂੰ ਯੁੱਧ ਦੇ ਮੈਦਾਨ ਦੇ ਵਿੱਚ ਵੀ ਭੇਜਿਆ ਜਾਂਦਾ ਹੈ। ਟੈਰੀਟੋਰੀਅਲ ਆਰਮੀ ਫੌਜ ਕਈ ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕਰਦੀ ਹੈ। ਜੇਕਰ ਲੋੜ ਪਵੇ ਇਸ ਫੌਜ ਨੂੰ ਨਿਯਮਤ ਫੌਜ ਨੂੰ ਵੀ ਯੂਨਿਟਾਂ ਮੁਹੱਈਆ ਕਰਵਾਉਣੀਆਂ ਪੈਂਦੀਆਂ ਨੇ। ਤੁਹਾਨੂੰ ਦੱਸ ਦਈਏ, ਟੈਰੀਟੋਰੀਅਲ ਆਰਮੀ ਨੂੰ ਫੌਜ ਵੱਲੋਂ ਸਿਖਲਾਈ ਵੀ ਦਿੱਤੀ ਜਾਂਦੀ ਹੈ ਤਾਂ ਜੋ ਲੋੜ ਪੈਣ ਤੇ ਇਹ ਕੰਮ ਆ ਸਕੇ। ਸੰਕਟ ਦੇ ਸਮੇਂ ਇਸ ਫੌਜ ਦਾ ਕੰਮ ਅੰਦਰੂਨੀ ਸੁਰੱਖਿਆ ਪ੍ਰਦਾਨ ਕਰਨਾ ਵੀ ਹੁੰਦਾ ਹੈ। ਟੈਰੀਟੋਰੀਅਲ ਆਰਮੀ ਇੱਕ ਸਵੈ ਇੱਛੁਕ ਸੰਗਠਨ ਹੈ। ਧੋਨੀ ਇਸ ਟੈਰੀਟੋਰੀਅਲ ਆਰਮੀ ਦੇ ਵਿੱਚ ਲੈਫਟੀਨੈਂਟ ਕਰਨਲ ਹਨ। ਉਹਨਾਂ ਨੇ ਆਰਮੀ ਟ੍ਰੇਨਿੰਗ ਵੀ ਪ੍ਰਾਪਤ ਕੀਤੀ ਹੈ। MS ਧੋਨੀ ਹੁਣ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈ ਚੁੱਕੇ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਤੱਕ ਉਹ IPL ਦੇ ਵਿੱਚ ਆਪਣੀ ਟੀਮ ਦੇ ਲਈ ਖੇਡ ਰਹੇ ਸੀ। ਹੁਣ ਤਣਾਅ ਦੇ ਵਿਚਕਾਰ IPL ਨੂੰ ਵੀ ਮੁਅੱਤਲ ਕਰ ਦਿੱਤਾ ਗਿਆ। ਅਜਿਹੀ ਸਥਿਤੀ ਦੇ ਵਿੱਚ ਸਾਰੇ ਖਿਡਾਰੀ ਹੌਲੀ-ਹੌਲੀ ਆਪਣੇ ਘਰਾਂ ਨੂੰ ਵਾਪਸ ਆ ਰਹੇ ਨੇ। ਅਜਿਹੀ ਸਥਿਤੀ ਦੇ ਵਿੱਚ ਧੋਨੀ ਆਜ਼ਾਦ ਹਨ, ਉਹ ਫੌਜ ਦੇ ਵਿੱਚ ਸੇਵਾ ਕਰ ਸਕਦੇ ਨੇ। ਤਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ, ਭਾਰਤ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਇਸ ਵਿੱਚ ਕਿਹਾ ਗਿਆ, ਫੌਜ ਦੇ ਮੁਖੀ ਜੇਕਰ ਚਾਹਣ ਤਾਂ ਉਹ ਟੈਰੀਟੋਰੀਅਲ ਆਰਮੀ ਦੇ ਅਧਿਕਾਰੀਆਂ ਤੇ ਜਵਾਨਾਂ ਨੂੰ ਵੀ ਬੁਲਾ ਸਕਦੇ ਨੇ। ਤਾਂ ਤੁਹਾਨੂੰ ਦੱਸ ਦਈਏ, ਟੈਰੀਟੋਰੀਅਲ ਆਰਮੀ ਦੇ ਵਿੱਚ ਸਾਬਕਾ ਕ੍ਰਿਕਟਰ MS ਧੋਨੀ ਲੈਫਟੀਨੈਂਟ ਕਰਨਲ ਹਨ। ਜੇਕਰ ਫੌਜ ਦੇ ਮੁਖੀ ਚਾਹਣਗੇ ਤਾਂ ਟੈਰੀਟੋਰੀਅਲ ਆਰਮੀ ਦੇ ਅਧਿਕਾਰੀਆਂ ਤੇ ਜਵਾਨਾਂ ਨੂੰ ਵੀ ਸਰਹੱਦ ਉੱਤੇ ਜਿੱਥੇ ਵੀ ਡਿਊਟੀ ਲੱਗਦੀ ਉਹਨਾਂ ਨੂੰ ਜਾਣਾ ਪਵੇਗਾ। ਤਾਂ ਹੋ ਸਕਦਾ MS ਧੋਨੀ ਵੀ ਇਸ ਜੰਗ ਦੇ ਵਿੱਚ ਜਾ ਸਕਦੇ ਨੇ।